ਸਤਿ ਸ੍ਰੀ ਅਕਾਲ ਸਾਥੀਓ, ਅੱਜ ਦੀ ਵੀਡੀਓ ਦੇ ਵਿੱਚ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਈ ਮਾਡਲ, ਪੰਦਰਾਂ ਸਪੀਡਾਂ ਵਾਲਾ ਤੇ ਤਿੰਨ ਸਪੀਡ ਵੀਰੇ, ਇਹ ਟਰੈਕਟਰ ਹੈਗਾ ਵਿਕਾਊ, ਆਪਣੇ ਕੋਲੇ ਖੜਿਆ ਹੈ। ਅਸੈਸਰੀ ਤੁਸੀਂ ਦੇਖ ਸਕਦੇ ਹੋ, ਬੰਪਰ ਤੇ ਹੁੱਡ ਲੱਗਿਆ ਹੋਇਆ ਤੇ ਆਲ ਓਰੀਜਨਲ ਟਰੈਕਟਰ ਹੈ, ਕਿਤੋਂ ਖੁੱਲਿਆ ਨਹੀਂ ਹੋਇਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋਗੇ। ਪੰਜ ਸੌ ਘੰਟਾ ਚੱਲਿਆ ਸਿਰਫ ਵੀਰੇ। ਜੇ ਕਿਸੇ ਵੀਰ ਨੇ ਲੈਣਾ, ਚਾਹਵਾਨ ਸੱਜਣ ਹੈਗਾ ਕੋਈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਇਹ ਟਰੈਕਟਰ, ਕਿਉਂਕਿ ਕੁਛ ਕੁ ਦਿਨ ਇਹ ਟਰੈਕਟਰ ਖੜ੍ਹਦੇ ਹੈਗੇ, ਕੋਈ ਸਾਥੀ ਵੀਰ ਲੈ ਜਾਂਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਬਿਲਕੁਲ ਸਾਫ਼ ਹੈ ਟਰੈਕਟਰਾਂ ਦੀ, ਰੰਗ ਰੋਗਨ ਸਾਰਾ ਸ਼ੋਰੂਮ ਵਾਲਾ ਪਿਆ। ਤੇ ਅਗਰ ਕੋਈ ਹੈ ਚਾਹਵਾਨ ਸੱਜਣ ਤਾਂ ਕਮੈਂਟ ਕਰ ਲਿਓ, ਕਮੈਂਟਾਂ ਥੱਲੇ ਰਿਪਲਾਈ ਆਪਾਂ ਕਰ ਦਾਂਗੇ, ਨੰਬਰ ਵੀ ਤੁਹਾਨੂੰ ਮਿਲ ਜੂਗਾ ਤੇ ਇਹਨਾਂ ਨਾਲ ਸੰਪਰਕ ਕਰ ਲਿਓ। ਪੰਜ ਸੌ ਘੰਟਾ ਚੱਲਿਆ ਹੋਇਆ ਸਿਰਫ, ਤਿੰਨ ਸਪੀਡ ਹੈਗਾ। ਕੋਈ ਪੁਰਾਣੀ ਸ਼ੋਅ ਦੇ ਵਿੱਚ ਹੈ ਟਰੈਕਟਰ, ਕਿਉਂਕਿ ਪੁਰਾਣੀ ਸ਼ੋਅ ਵਾਲੀ ਦੀ ਡਿਮਾਂਡ ਹੈਗੀ ਹੈਗੀ ਤੇ ਪੁਰਾਣੀ ਸ਼ੋਅ ਦੇ ਵਿੱਚ ਹੈਗਾ। ਤੇ ਜਲਦੀ ਤੋਂ ਜਲਦੀ ਕੋਈ ਸੱਜਣ ਮਿੱਤਰ ਹੈਗਾ ਤਾਂ ਉਹ ਸੰਪਰਕ ਕਰ ਸਕਦਾ। ਪੰਦਰਾਂ ਸਪੀਡਾਂ ਦੇ ਵਿੱਚ ਆਲ ਓਰੀਜਨਲ ਟਰੈਕਟਰ ਹੈਗਾ, ਤੁਸੀਂ ਦੇਖ ਹੀ ਸਕਦੇ ਹੋ, ਟਾਇਰ ਬਿਲਕੁਲ ਵਧੀਆ ਖੜੇ ਆ, ਕੋਈ ਘਸਾਈ ਜ਼ਿਆਦਾ ਨਹੀਂ ਹੈਗੀ ਟਾਇਰਾਂ ਦੀ, ਤਿੰਨ ਸਪੀਡ ਹੈਗਾ। ਤੇ ਜਲਦੀ ਤੋਂ ਜਲਦੀ ਕਮੈਂਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਪਤਾ ਕਰ ਸਕਦੇ ਹੋਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਸਾਥੀਓ।